ਵਿੱਚ ਕਰ ਲਓ ਜੀ, ਵਿੱਚ
ਸਭ ਤੋਂ ਪਹਿਲਾਂ ਤਾਂ ਹੈ ਜੀ FIR number 17 ਹੈ, ਥਾਣਾ ਹੈਗਾ ਗੁਰਰਾਜ ਸਿੰਘ ਹੈ ਜੀ ਹੈਪੀ, ਜਿਹੜਾ ਸਦਰ ਸਮਾਣੇ ਦਾ ਰਹਿਣ ਵਾਲਾ, ਇੱਕ ਰਣਵੀਰ ਹੈ ਜੀ, ਇਹ ਜੈਤੋ ਦਾ। ਹਰਿਆਣਾ ਨੰਬਰ ਸਵਿਫਟ ਦੀ ਕਾਰ ਦੇ ਵਿੱਚ ਜਦੋਂ ਇਹਨਾਂ ਤੋਂ ਰਾਉਂਡ ਅਪ ਕਰਕੇ ਇਹਦੀ ਸਰਚ ਕੀਤੀ ਗਈ ਤਾਂ ਹੈਰੋਇਨ ਰਿਕਵਰ ਹੋਈ। FIR ਦਰਜ ਕਰ ਲਈ। FIR ਦਰਜ ਕਰਨ ਤੋਂ ਬਾਅਦ ਇਹਨਾਂ ਦੇ ਬੈਕਵਰਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਜੀ, ਉਹਨੂੰ ਦਫਾ 29 ਚ ਨੋਮੀਨੇਟ ਕੀਤਾ, ਉਹਨੂੰ ਅਰੈਸਟ ਕੀਤਾ। ਜੋ ਮੇਨ ਬੰਦਾ ਕੀਤਾ ਹੋਇਆ ਸੀ ਆਪਣੇ ਦੇ ਸਕੂਟਰੀ 'ਚ ਜਦੋਂ ਸਰਚ ਕੀਤਾ ਗਿਆ ਤੇ ਉਦੋਂ ਫਿਰ ਆਪਾਂ 705 ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਹੋਈ।
ਸਰ, ਕਿਸ ਤਰ੍ਹਾਂ ਦਾ ਮਾਮਲਾ ਜੀ, ਕਿੰਨੇ ਦੋਸ਼ੀ ਅਰੈਸਟ ਕੀਤੇ ਨੇ, ਕੀ ਫਰਕ ਹੈ ਜੀ?
ਸਰ, FIR number 17 ਹੈ ਜੀ, ਥਾਣਾ ਲੌਂਗੋਵਾਲ। ਇਨਫੋਰਮੇਸ਼ਨ ਆਈ ਕਿ ਇੱਦਾਂ ਦੋ ਬੰਦੇ ਨੇ ਜਿਨ੍ਹਾਂ ਕੋਲ ਹਰਿਆਣਾ ਨੰਬਰ ਸ਼ੱਕੀ ਕਾਰ ਹੈ, ਉਹਨਾਂ ਕੋਲ ਵੱਡੀ ਮਾਤਰਾ 'ਚ ਚਿੱਟਾ ਹੋ ਸਕਦਾ। ਤਾਂ ਉਹ ਟੀਮਸ ਨੇ ਜਾ ਕੇ ਉਹਨਾਂ ਤੋਂ ਜਿਹੜਾ ਹੈਗਾ ਗੁਰਰਾਜ ਸਿੰਘ ਹੈ ਜੀ ਉਰਫ ਹੈਪੀ ਹੈ, ਔਰ ਦੂਜਾ ਜਿਹੜਾ ਹੈਗਾ ਜੀ ਦੂਜਾ ਸ਼ੰਮਾ ਹੈ ਜੀ, ਇਹ ਪਿੱਛੋਂ ਜੈਤੋ ਦਾ ਹੈ ਜੀ। ਇਹਨਾਂ ਨੂੰ ਰਿਕਵਰ ਕੀਤਾ। ਇਹਨਾਂ ਕੋਲ ਹਰਿਆਣਾ ਨੰਬਰ ਦੀ ਗੱਡੀ ਜੋ ਸਰਚ ਕੀਤੀ ਗਈ ਤਾਂ 400 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ। ਜਦੋਂ ਇਹਨਾਂ ਦੀ ਪੁੱਛਗਿੱਛ ਤੋਂ ਬੈਕ ਲਿੰਕ 'ਚ ਗਏ ਤਾਂ ਪਤਾ ਲੱਗਿਆ ਵੀ ਇਹ ਜਿਹੜੀ ਅੰਮ੍ਰਿਤਸਰ ਦਾ ਇੱਕ ਅਜੇ ਹੈ, ਉਹਨੂੰ ਜਸ਼ਨ ਵੀ ਕਹਿੰਦੇ ਨੇ ਜੀ, ਭੈਣੀ ਉੱਥੋਂ ਦਾ ਪਿੰਡ ਹੈ ਜੀ, ਉੱਥੋਂ ਜਾ ਕੇ ਇਹ ਲੈ ਕੇ ਆਏ ਸੀਗੇ। ਤਾਂ ਉਹ ਬੰਦਾ ਵੀ ਦਫਾ 29 'ਚ ਨੋਮੀਨੇਟ ਵੀ ਕੀਤਾ ਔਰ ਬੈਕ ਲਿੰਕ 'ਤੇ ਜਾ ਕੇ ਉਹਨੂੰ ਅਰੈਸਟ ਵੀ ਕੀਤਾ। ਇਸੇ ਤਰ੍ਹਾਂ ਸਿਟੀ 1 'ਚ ਇੱਕ ਇਨਫੋਰਮੇਸ਼ਨ ਆਈ ਕਿ ਇੱਕ SANGRUR ਨੰਬਰ ਦੀ ਵਾਈਟ ਕਲਰ ਦੀ ਸਕੂਟੀ ਹੈ, ਉਹਦੇ 'ਚ ਦੋ ਲੜਕੀਆਂ ਨੇ, ਲੇਡੀਜ਼ ਨੇ, ਉਹਨਾਂ ਕੋਲੋਂ ਇਨਫੋਰਮੇਸ਼ਨ ਸੀ ਕਿ ਉਹਨਾਂ ਕੋਲ ਵੱਡੀ ਕੁਆਂਟੀਟੀ ਦੇ ਵਿੱਚ ਹੈਰੋਇਨ ਹੋ ਸਕਦੀ ਹੈ। ਤਾਂ ਉਹ ਅਮਨਦੀਪ ਹੈ ਜੀ ਇੱਕ ਲੜਕੀ ਔਰ ਦੂਜੀ ਲੜਕੀ ਹੈ ਨਵਦੀਪ। ਅਮਨਦੀਪ ਜਿਹੜੀ ਸਿਟੀ SANGRUR ਸੁਨਾਮ ਦੀ ਰਹਿਣ ਵਾਲੀ ਹੈ, ਨਵਦੀਪ ਜਿਹੜੀ ਆ ਰਾਮਨਗਰ ਬਸਤੀ SANGRUR ਦੀ ਹੈ। ਜਦੋਂ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਸਰਚ ਹੋਈ ਤਾਂ ਸਰਚ ਵਿੱਚੋਂ ਸਾਨੂੰ 705 ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਹੋਈ, ਨਾਲ 29,500 ਰੁਪਇਆ ਡਰੱਗ ਮਨੀ। ਔਰ ਉਦੋਂ ਬਾਅਦ ਜਦੋਂ ਇਹਨਾਂ ਦੀ ਬੈਕ ਗਏ ਕਿ ਕਿੱਥੋਂ ਲੈ ਕੇ ਆਈਆਂ, ਕੀ ਇਹਨਾਂ ਦਾ ਸੀਗਾ ਮੋਡਸ ਆਪਰੈਂਡੀ, ਕੀ ਸੀ ਤਰੀਕਾ ਵਾਰਦਾਤ, ਤਾਂ ਪਤਾ ਚੱਲਿਆ ਬਲਜਿੰਦਰ ਸਿੰਘ ਹੈ ਜੀ ਇੱਕ ਜਿਹੜਾ ਰੌਕੇ ਮੋਗੇ ਦਾ, ਤਾਂ ਉਹਨੂੰ ਦਫਾ 29 ਚ ਨੋਮੀਨੇਟ ਕੀਤਾ ਤੇ ਨਾਲੇ ਉਹਦੀ ਅਰੈਸਟ ਵੀ ਕਰ ਲਈ। ਇਦਾਂ ਹੀ ਇੱਕ ਹੋਰ ਹੈ ਅਮਰਦੀਪ ਸ਼ੇਖਾਵਤ, ਜੋ ਹਰਿਆਣੇ ਦਾ ਰਹਿਣ ਵਾਲਾ, ਉਹ ਵੀ ਕਾਫੀ ਵੱਡਾ ਕ੍ਰਿਮੀਨਲ ਹੈ, ਤਾਂ ਉਹਦੇ ਜਿਹੜਾ ਹੈ ਹੀ is at large, ਉਹਨੂੰ ਅਸੀਂ ਛੇਤੀ ਫੜ ਲਾਂਗੇ। ਮੇਨ ਤਾਂ ਇਹ ਦੱਸਣ ਅੱਜ ਪ੍ਰੈਸ ਕਾਨਫਰੰਸ 'ਚ ਇਹ ਸੀ ਕਿ ਦੋ FIRs ਦਿੱਤੀਆਂ, ਦੋ ਕਮਰਸ਼ੀਅਲ ਦੀਆਂ। ਇਹਨਾਂ ਚੋਂ ਜਿਹੜੇ ਦੋਸ਼ੀ ਹੁੰਦੇ ਨੇ, ਜਿਨ੍ਹਾਂ ਕੋਲ ਰਿਕਵਰੀ ਹੁੰਦੀ, ਉਹ ਤਾਂ ਫੜੇ ਹੀ ਫੜੇ, ਬੈਕ ਲਿੰਕੇਜ 'ਚ ਕਿੱਥੋਂ ਲੈ ਕੇ ਆਏ ਉਹ ਵੀ ਨਾਲ ਅਰੈਸਟ ਕਰ ਲਏ ਨੇ। ਇਹਨਾਂ ਕੋਲੋਂ ਡਰੱਗ ਮਨੀ ਵੀ ਮਿਲੀ ਹੈ, ਵੱਡੀ ਕੁਆਂਟੀਟੀ 'ਚ ਹੈਰੋਇਨ ਵੀ ਮਿਲੀ ਹੈ, ਔਰ ਬਾਕੀ ਕੀ ਮੋਡਸ ਆਫ ਆਪਰੈਂਡੀ ਸੀਗਾ, ਕਿਵੇਂ ਉਹਨੂੰ ਛੋਟੇ ਭਾਗ 'ਚ ਕਰਕੇ ਅੱਗੇ ਵੇਚਦੇ ਸੀਗੇ, ਉਹ ਸਾਰਾ ਤੇ ਵੀ ਵਰਕ ਕੀਤਾ ਜਾਊਗਾ।
ਇਹ ਕਦੋਂ ਕੁ ਤੋਂ ਇਹ ਕੰਮ ਕਰਦੇ ਆ ਰਹੇ ਨੇ ਜੀ?
ਇਹ ਇੰਡਲਜ ਨੇ ਜੀ ਇਸ ਚੀਜ਼ 'ਚ, ਤਾਂ ਬਾਕੀ ਸਾਰੀ ਪਾਰਟ ਆਫ ਇਨਵੈਸਟੀਗੇਸ਼ਨ ਹੈ। ਮੈਂ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰਨਾ ਚਾਹੁੰਦਾ ਕਿ ਜਿਹੜੇ ਅੱਗੇ ਜਿਹੜੇ ਇਹਨਾਂ ਦੇ ਬੰਦੇ ਇਹਨਾਂ ਤੋਂ ਆ ਕੇ ਸਪਲਾਈ ਲੈ ਕੇ ਜਾਂਦੇ ਸੀਗੇ, ਉਹਨਾਂ ਸਾਰਿਆਂ ਨੂੰ ਵੀ ਕੀ ਪ੍ਰੋਪਰ ਲਿਆ ਕੇ ਵਿੱਚ ਨੋਮੀਨੇਟ ਕਰ ਸਕੀਏ, ਉਹ ਅੱਗੇ ਕੀਤਾ ਜਾ ਰਿਹਾ। ਬੈਕਵਰਡ ਲਿੰਕ ਇਹਨਾਂ ਦੀ ਅਸੀਂ ਕਲੀਅਰ ਕਰਤੀ ਵੀ ਲੈ ਕੇ ਕਿੱਥੋਂ ਆਏ ਨੇ ਤੇ ਨਾਲੇ ਉਹ ਅਰੈਸਟ ਵੀ ਕਰ ਲਏ ਨੇ।
ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਹਨਾਂ ਦੇ ਖਿਲਾਫ ਪਹਿਲਾਂ ਹੈਬਚੁਅਲ ਕ੍ਰਿਮੀਨਲ ਨੇ, ਇਹਨਾਂ ਦੇ ਖਿਲਾਫ ਦੋ ਦੋ ਤਿੰਨ ਤਿੰਨ FIRs ਨੇ, ਤਾਂ ਉਹ ਸਾਰੀਆਂ ਡਿਟੇਲ ਵੀ ਕੱਢੀ ਜਾ ਰਹੀ ਹੈ ਕਿ ਇਹਨਾਂ ਦੇ ਕਿੰਨੇ ਕਿੰਨੇ ਮੁਕੱਦਮੇ ਪਹਿਲਾਂ ਨੇ, ਔਰ ਉਹ ਸਾਰੀਆਂ ਚੀਜ਼ਾਂ ਨੂੰ ਨਾਲ ਗੌਰ ਕੀਤਾ ਜਾਊਗਾ ਕਿ ਕਦੋਂ ਬੇਲ ਤੇ ਬਾਹਰ ਆਏ, ਉਦੋਂ ਬਾਅਦ ਫਿਰ ਕਿਵੇਂ ਐਕਟਿਵ ਹੋਏ। ਔਰ ਨਾਲ ਅਸੀਂ ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਦੀ ਵੀ ਹੈ ਜੀ ਕਿ ਕਿਵੇਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਔਰ ਇਹਨਾਂ ਦੇ ਪ੍ਰੋਕਿਉਰ ਕਰਨ ਵਾਸਤੇ, ਚਿੱਟਾ ਲੈਣ ਵਾਸਤੇ ਕਿੱਥੋਂ ਪੈਸੇ ਆਏ, ਕਿਵੇਂ ਇਹਨਾਂ ਨੇ ਅਰੇਂਜ ਕੀਤੇ, ਉਹਦੇ ਵਿੱਚ ਕੋਈ ਇਨਵੋਲਵ ਤਾਂ ਨਹੀਂ, ਉਹਨੂੰ ਵੀ ਨਾਲ ਪ੍ਰੋਪਰ ਵੈਰੀਫਾਈ ਕਰਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪਰਚੂਨ 'ਚ ਵੀ ਛੋਟੀ ਕੁਆਂਟੀਟੀ 'ਚ ਕਰਕੇ ਵੇਚ
ਕੀ ਨਾਮ ਹੈ ਜੀ?
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਸਰ, ਗਲਤੀ ਹੋ ਗਈ, ਅਗਾਂਹ ਨਹੀਂ ਕਰਨਾ ਚਾਹੁੰਦੇ ਅਸੀਂ।
ਕੀ ਫੜਿਆ ਗਿਆ ਤੁਹਾਡੇ ਤੋਂ?
ਸਰ, ਸਮਾਨ।
ਕਿਹੜਾ?
ਚਿੱਟਾ।
ਕਿੱਥੋਂ ਲੈ ਕੇ ਆਏ ਸੀ?
ਸਰ, ਇੱਦਾਂ ਹੀ ਆ ਦਵਾ ਦਿੰਦੇ, ਇੱਦਾਂ ਹੀ ਪਿੰਡ 'ਚ ਵਾਧੂ ਕਿਤੇ ਨਾ ਕਿਤੇ ਲੈ ਲਈਦਾ, ਪੀਣ ਖਾਣ ਲਈ ਵੀ ਕਰਦੇ ਸੀਗੇ ਸਰ।
ਤੁਸੀਂ ਵੇਚਦੇ ਵੀ ਸੀ?
ਹਾਂਜੀ, ਪੀਂਦੇ ਵੀ ਅਤੇ ਵੇਚਦੇ ਵੀ।
ਕਿੰਨੇ ਕੁ ਦਾ ਵੇਚ ਚੁੱਕੇ ਹੋ, ਕਿੰਨੀ ਕੁ ਅਮਾਉਂਟ ਦੇ ਵੇਚ ਚੁੱਕੇ ਹੋ ਹੁਣ ਤੱਕ?
ਸਰ, ਹਜੇ ਤਾਂ ਨਵਾਂ ਨਵਾਂ 5 ਕੁ ਦਾ ਹੀ ਕੀਤਾ ਜੇ ਬਸ।
ਪੰਜ ਕੀ?
5 ਲੱਖ ਦਾ ਬਸ।
ਵੇਚਿਆ ਕਿੰਨੇ ਦਾ?
ਇਹੋ ਹੀ 5 ਲੱਖ ਦਾ ਹੀ ਵੇਚਿਆ ਬਸ।
5 ਲੱਖ ਦਾ ਲੈ ਕੇ 5 ਲੱਖ ਦਾ ਹੀ ਵੇਚਤਾ?
ਹਾਂਜੀ।
ਹੁਣ ਮਤਲਬ ਅਹਿਸਾਸ ਹੋ ਰਿਹਾ ਗਲਤੀ ਦਾ?
ਹਾਂਜੀ ਸਰ, ਬਹੁਤ ਜ਼ਿਆਦਾ ਹੋ ਰਿਹਾ, ਅਗਾਂਹ ਨਹੀਂ ਕਰਨਾ ਚਾਹੁੰਦੇ।
ਕੀ ਨਾਮ ਹੈ ਜੀ?
ਪ੍ਰਕਾਸ਼ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਜੀ।
ਤੁਸੀਂ ਖਰੀਦਿਆ ਸੀ ਇਹਨਾਂ ਤੋਂ?
ਹਾਂਜੀ।
ਕੀ ਖਾਣ ਵਾਸਤੇ, ਵੇਚਣ ਵਾਸਤੇ?
ਆਪ ਹੀ ਪੀਂਦੇ ਹਾਂ ਜੀ।
ਆਪ ਪੀਂਦੇ ਹੋ?
ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਅੱਗੇ?
ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਦੇ ਜੀ।
ਕਿੰਨੇ ਦਾ ਖਰੀਦਿਆ ਸੀ?
5 ਲੱਖ ਦਾ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰਦੇ ਆ?
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਇਸ ਕੰਮ 'ਚ ਪਏ ਨੂੰ?
ਕਿੰਨੇ ਕੁ ਲੱਖ ਦੇ ਹੁਣ ਤੱਕ ਡਿਲੀਵਰੀ
ਆਇਆ ਤਾਂ ਜੀ ਹੁਣ ਕੀਤਾ ਸੀਗਾ ਜੀ।
2-2.5 ਲੱਖ ਦਾ ਲਿਆਉਂਦੇ ਸੀਗੇ।
ਹੂੰ ਹੂੰ
ਤਾਂ ਮਤਲਬ ਪੰਜ ਛੇ ਵਾਰ ਲੈ ਕੇ ਆਏ ਸੀ।
ਠੀਕ।
ਠੀਕ।
ਇੱਧਰ ਵੀ ਕਰ।
ਅੱਛਾ।
ਉਹਦਾ ਨਾਮ ਕੀ ਹੈ?
ਨਵਦੀਪ ਕੌਰ।
ਨਵਦੀਪ, ਕਿੱਦਾਂ ਤੁਸੀਂ ਕੀ ਘਰ ਘਰ ਜਾ ਕੇ ਵੇਚਦੇ ਜਾਂ ਮੁੰਡੇ ਤੁਹਾਡੇ ਤੋਂ ਲੈਣ ਆਉਂਦੇ, ਕਿੱਦਾਂ ਕਰਦੇ?
ਸਰ, ਮੈਂ ਵੇਚਦੀ ਨਹੀਂ ਸੀਗੀ ਜੀ ਮੈਂ।
ਫਿਰ ਕਿੱਦਾਂ ਫੜੇ ਗਏ ਤੁਸੀਂ? ਪਹਿਲਾਂ ਵੀ ਤੁਹਾਡੇ ਤੇ ਪਰਚੇ ਦਰਜ ਨੇ?
ਪਹਿਲਾਂ ਕੀਤਾ ਸੀਗਾ ਕੰਮ, ਉਹ ਤੋਂ ਬਾਅਦ 'ਚ ਮੈਂ ਕੁਛ ਨਹੀਂ ਕੀਤਾ ਜੀ। 2-2.5 ਸਾਲ ਹੋ ਗਏ ਮੈਂ, ਹੁਣ ਤਾਂ ਮੇਰੀ ਮੈਰਿਜ ਸੀਗੀ ਮੈਂ।
ਹੂੰ ਹੂੰ।